ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂ ਮੱਕੀ ਔਰ ਆਲੂਆਂ ਦਾ ਮਿਕਸ ਕਰਕੇ ਟਿੱਕੀਆਂ ਬਣਾਉਣ ਜਾ ਰਹੇ ਹੈਗੇ। ਮੈਂ ਲਏ ਮੱਕੀ ਦੇ ਦਾਣੇ, ਜੋ ਕਿ ਮੈਂ ਤਿੰਨ ਘੰਟੇ ਪਹਿਲਾਂ ਭਿਉਂ ਕੇ ਰੱਖਤੇ। ਇਸ ਤੋਂ ਬਾਅਦ ਆਪਾਂ ਇਹਨੂੰ ਉਬਾਲਾਂਗੇ। ਨਾਲ ਕੱਟਿਆ ਇੱਕ ਪਿਆਜ਼, ਥੋੜ੍ਹਾ ਜਿਹਾ ਮੈਂ ਲਸਣ ਔਰ ਅਦਰਕ, ਇਹ ਚੀਜ਼ਾਂ ਆਪਾਂ ਤਿਆਰ ਕੀਤੀਆਂ ਨੇ। ਆਓ ਆਪਾਂ ਪਹਿਲਾਂ ਮੱਕੀ ਦੇ ਦਾਣੇ ਉਬਲਣੇ ਧਰ ਦਿੰਨੇ ਹੈਗੇ। ਜਦ ਤੱਕ ਇਹ ਉਬਲਣਗੇ, ਉਦੋਂ ਤੱਕ ਫਿਰ ਆਪਾਂ ਦੂਸਰੀ ਤਿਆਰੀ ਕਰਾਂਗੇ। ਪਹਿਲਾਂ ਆਪਾਂ ਮੱਕੀ ਦੇ ਦਾਣੇ ਨੂੰ ਉਬਾਲ ਲਈਏ। ਜਦ ਤੱਕ ਇਹ ਪੋਲੇ ਨਹੀਂ ਹੁੰਦੇ, ਤਕਰੀਬਨ ਦਸ ਤੋਂ ਪੰਦਰਾਂ ਮਿੰਟ ਲੱਗ ਹੀ ਜਾਂਦੇ ਨੇ ਇਹਨਾਂ ਨੂੰ। ਆਪਾਂ ਦਸ ਤੋਂ ਪੰਦਰਾਂ ਮਿੰਟ ਆਪਾਂ ਇਹਨਾਂ ਨੂੰ ਉਬਾਲਾਂਗੇ। ਜਦੋਂ ਆਪਣੇ ਦਾਣੇ ਚੰਗੀ ਤਰ੍ਹਾਂ ਪੱਕ ਜਾਣਗੇ, ਫਿਰ ਉਸ ਤੋਂ ਬਾਅਦ ਆਪਾਂ ਬਾਕੀ ਇਹ ਆਪਣੇ ਮੱਕੀ ਦੇ ਦਾਣੇ ਉਬਲ ਗਏ ਹੈਗੇ, ਜੋ ਕਿ ਇਹਨੂੰ ਸਿਰਫ ਬਾਰਾਂ ਤੇਰਾਂ ਮਿੰਟ ਹੀ ਲੱਗੇ ਸੀ, ਚੰਗੀ ਤਰ੍ਹਾਂ ਇਹ ਬਣ ਗਏ ਹੈਗੇ। ਆਪਾਂ ਇਹਨਾਂ ਦਾ ਹੁਣ ਪਾਣੀ ਛਾਣ ਲਾਂਗੇ, ਕਿਉਂਕਿ ਆਪਾਂ ਮੱਕੀ ਦੇ ਦਾਣੇ ਦਾ ਪਾਣੀ ਕੱਢ ਦਿਆਂਗੇ। ਮੱਕੀ ਦੇ ਦਾਣੇ ਬਹੁਤ ਪੋਲੇ ਹੋ ਗਏ ਆ, ਕਿਉਂਕਿ ਇਹਨਾਂ ਨੂੰ ਮੇਰੇ ਤਕਰੀਬਨ ਚੌਦਾਂ ਕੁ ਮਿੰਟ ਲੱਗੇ ਨੇ, ਜ਼ਿਆਦਾ ਨਹੀਂ ਲੱਗੇ। ਪਾਣੀ ਇਹਨਾਂ ਦਾ ਆਪਾਂ ਕੱਢ ਲਿਆ, ਪਾਣੀ ਨੁੱਚੜ ਜਾਊਗਾ ਚੰਗੀ ਤਰ੍ਹਾਂ। ਆਪਾਂ ਮੱਕੀ ਦੇ ਦਾਣੇ ਦੇਖੋ ਕਿੰਨੇ ਸੋਹਣੇ ਬਣ ਕੇ ਹੋ ਗਏ, ਬਿਲਕੁਲ ਪੋਲੇ ਨੇ ਇਹ। ਆਪਾਂ ਇਹਨਾਂ ਨੂੰ ਨੁੱਚੜਨ ਲਈ ਧਰ ਦਿੰਦੇ ਹਾਂ ਇੱਧਰ। ਹਾਂਜੀ, ਆਪਣੇ ਦਾਣੇ ਨੁੱਚੜ ਗਏ ਨੇ। ਆਪਾਂ ਇਹਨਾਂ ਨੂੰ ਕੱਪ 'ਚ ਪਾ ਲਾਂਗੇ, ਜਿਹਦੇ ਵਿੱਚ ਆਪਾਂ ਥੋੜ੍ਹਾ ਨਮਕ ਪਾਵਾਂਗੇ, ਨਮਕ ਔਰ ਲਾਲ ਮਿਰਚ, ਥੋੜ੍ਹਾ ਹਲਦੀ, ਇਹ ਤਿੰਨ ਚੀਜ਼ਾਂ ਹੀ ਪਾਵਾਂਗੇ ਆਪਾਂ ਇਹਦੇ ਵਿੱਚ। ਹੋਰ ਜ਼ਿਆਦਾ ਦੂਸਰੇ ਮਸਾਲੇ 'ਚ ਐਡ ਕਰਾਂਗੇ। ਆਪਾਂ ਇਹਨੂੰ ਪੀਸ ਲਾਂਗੇ, ਪੀਸਣਾ ਧਰਾਂਗੇ, ਕਿਉਂਕਿ ਇਹਨਾਂ ਨੂੰ ਆਪਾਂ ਬਿਲਕੁਲ ਪੀਸਣਾ। ਜਦ ਤੱਕ ਆਪਣੇ ਦਾਣੇ ਪੀਸ ਹੁੰਦੇ, ਉਦੋਂ ਤੱਕ ਆਪਾਂ ਇੱਕ ਕੜਾਹੀ ਧਰ ਦਿੰਦੇ ਹੈਗੇ। ਆਪਾਂ ਗੈਸ 'ਤੇ ਕੜਾਹੀ ਧਰਾਂਗੇ। ਆਪਣੀ ਕੜਾਹੀ ਗਰਮ ਹੁੰਦੀ ਹੈ, ਗਰਮ ਹੋਣ ਤੱਕ ਆਪਾਂ ਵੇਟ ਕਰਾਂਗੇ। ਹਾਂਜੀ, ਕੜਾਹੀ ਆਪਣੀ ਗਰਮ ਹੋ ਗਈ ਆ। ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਘਿਓ। ਤੇ ਆਪਾਂ ਜੋ ਮੱਕੀ ਦੇ ਦਾਣੇ ਸੀਗੇ ਲਏ, ਆਪਾਂ ਉਹਨਾਂ ਦਾ ਵੀ ਮਿਕਸ ਆਪਾਂ ਨੂੰ ਕਰ ਲਿਆ, ਪੀਸ ਲਿਆ ਉਹਨਾਂ ਨੂੰ, ਉਹਨਾਂ ਦਾ ਵੀ ਪੇਸਟ ਬਣ ਕੇ ਮੱਕੀ ਦੇ ਦਾਣਿਆਂ ਦਾ ਪੇਸਟ ਤਿਆਰ ਹੈ। ਆਓ ਪਹਿਲਾਂ ਹੁਣ ਆਪਾਂ ਘਿਓ ਗਰਮ ਕਰਦੇ ਹਾਂ। ਕੜਾਹੀ ਗਰਮ ਹੋ ਗਈ ਆਪਣੀ, ਆਪਾਂ ਇਹਦੇ ਵਿੱਚ ਪਾਵਾਂਗੇ ਘਿਓ। ਘਿਓ ਆਪਾਂ ਥੋੜ੍ਹਾ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ, ਕਿਉਂਕਿ ਜ਼ਿਆਦਾ ਆਪਾਂ ਘਿਓ ਵਾਲੀ ਚੀਜ਼ ਨਹੀਂ ਤਿਆਰ ਕਰਦੇ ਗੇ।
ਘਿਓ ਗਰਮ ਹੁੰਦਾ ਆਪਣਾ ਤਾਂ ਉਹਦੇ ਵਿੱਚ ਆਪਾਂ ਪਾਉਣਾ ਜੀਰਾ ਔਰ ਰਾਈ। ਸਭ ਤੋਂ ਪਹਿਲਾਂ ਇਹ ਚੀਜ਼ਾਂ ਪਾਉਣੀਆਂ ਨੇ। ਹਾਂਜੀ, ਆਪਾਂ ਇਹ 'ਚ ਪਾਵਾਂਗੇ ਜੀਰਾ। ਜੀਰਾ ਪਾਉਣ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਰਾਈ। ਜੀ, ਆਪਾਂ ਰਾਈ ਥੋੜ੍ਹੀ ਪਾਵਾਂਗੇ, ਜ਼ਿਆਦਾ ਰਾਈ ਨਹੀਂ ਪਾਵਾਂਗੇ ਇਹਦੇ ਵਿੱਚ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਅਦਰਕ ਦਾ ਜੋ ਕੱਟਿਆ ਆਪਾਂ ਛੋਟੇ ਛੋਟੇ ਟੁਕੜੇ, ਫਿਰ ਲਸਣ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ। ਹਾਂਜੀ, ਆਪਾਂ ਇਹਨਾਂ ਨੂੰ ਭੁੰਨਾਂਗੇ, ਆਪਾਂ ਘੱਟ ਸੇਕ ਤੇ ਹੀ ਭੁੰਨਾਂਗੇ। ਇਹ ਦੇਖੋ ਹਲਕੇ ਬਰਾਊਨ ਹੋਣਗੇ, ਫਿਰ ਆਪਾਂ ਇਹਦੇ ਵਿੱਚ ਪਾਉਣੀ ਆ ਪਿਆਜ਼। ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼, ਕਿ ਪਿਆਜ਼ ਵੀ ਆਪਾਂ ਹਲਕੇ ਬਰਾਊਨ ਹੋਣ ਤੱਕ ਹੀ ਭੁੰਨਣੇ ਹੈਗੇ। ਹਲਕੇ ਪਿਆਜ਼ ਬਰਾਊਨ ਹੋਣ ਤੱਕ ਆਪਾਂ ਪਿਆਜ਼ ਭੁੰਨਦੇ ਹੈਗੇ। ਦੇਖੋ ਆਪਣੇ ਪਿਆਜ਼ ਭੁੰਨਣ ਲੱਗ ਗਏ ਹੈਗੇ। ਪਿਆਜ਼ ਕੱਚੇ ਨਹੀਂ ਰਹਿਣੇ ਚਾਹੀਦੇ, ਕਿਉਂਕਿ ਚਿੱਟੇ ਜਿਹੇ ਪਿਆਜ਼ ਹੋਣ ਤਾਂ ਚਾਹੇ ਸਬਜ਼ੀ 'ਚ ਚਾਹੇ ਦਾਲ 'ਚ ਉਹ ਸੋਹਣੇ ਨਹੀਂ ਦਿਖਾਈ ਦਿੰਦੇ। ਇਹ ਆਪਾਂ ਭੁੰਨ ਲਾਂਗੇ। ਦੇਖੋ ਪਿਆਜ਼ ਆਪਣੇ ਭੁੱਜ ਗਏ ਆ, ਹਲਕੇ ਬਰਾਊਨ ਹੋ ਗਿਆ ਆਪਣਾ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਹਰੀ ਮਿਰਚ, ਜੋ ਕਿ ਦੋ ਹਰੀ ਮਿਰਚ ਕੱਟੀ ਸੀ ਮੈਂ। ਇਹ ਵੀ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਕਿ ਹਰੀਆਂ ਮਿਰਚਾਂ ਇੰਨੀਆਂ ਹਰੀਆਂ ਕੌੜੀਆਂ ਨਹੀਂ ਸੀ, ਘੱਟ ਹੀ ਕੌੜੀਆਂ, ਇਸ ਲਈ ਮੈਂ ਦੋ ਪਾਈਆਂ ਨੇ। ਕੁਛ ਆਪਾਂ ਨਮਕ, ਹਲਦੀ ਔਰ ਥੋੜ੍ਹੀ ਮਿਰਚ ਆਪਾਂ ਮੱਕੀ ਦੇ ਦਾਣੇ ਜੋ ਪੇਸਟ ਸੀ ਉਹਦੇ ਵਿੱਚ ਪਾ ਲਿਆ। ਮੱਕੀ ਦੇ ਦਾਣੇ ਦਾ ਆਪਾਂ ਪੇਸਟ ਇਹਦੇ ਵਿੱਚ ਪਾ ਲਿਆ। ਦੇਖੋ ਥੱਲੇ ਲੱਗਦਾ ਵਾ, ਆਪਾਂ ਇਹਨੂੰ ਹਲ ਘੱਟ ਅੱਗ ਤੇ ਹੀ ਭੁੰਨਾਂਗੇ। ਘੱਟ ਪਾਣੀ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਮਿਕਸ ਕਰਾਂਗੇ।
ਪਾਣੀ ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਥੱਲੇ ਨਹੀਂ ਲੱਗਣ ਦੇਣਾ ਵਾ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਹੀ ਭੁੰਨਦੇ ਰਹਿਣਾ। ਦੇਖੋ, ਜਦ ਚੰਗੀ ਤਰ੍ਹਾਂ ਭੁੱਜ ਜਾਏਗਾ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਇਹਨੂੰ ਭੁੰਨਾਂਗੇ ਆਪਾਂ ਪੰਜ ਸੱਤ ਮਿੰਟ ਲਈ। ਇਹ 'ਚ ਪਾਣੀ ਪਾਉਂਦੇ ਰਹਿਣਾ। ਪਾਣੀ ਵੀ ਆਪਾਂ ਮੱਕੀ ਦੇ ਦਾਣਿਆਂ ਵਾਲੇ ਪਾਵਾਂਗੇ, ਕਿਉਂਕਿ ਉਹ ਗਰਮ ਪਾਣੀ ਹੈ। ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਇਹਨੂੰ ਆਪਾਂ, ਕੋਈ ਇਹਦੇ ਵਿੱਚ ਗੰਢ ਵਗੈਰਾ ਨਾ ਰਹਿ ਜਾਵੇ। ਗੰਢ ਰਹਿ ਗਈ ਤਾਂ ਆਪਣਾ ਸਾਰਾ ਹੀ ਟੇਸਟ ਖਰਾਬ ਹੋਏਗਾ ਔਰ ਕੱਚਾ ਰਹਿ ਜਾਏਗਾ ਦਾਣਾ, ਮੱਕੇ ਦੇ ਦਾਣੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਆਲੂ। ਦੇਖੋ, ਪੇਸਟ ਜ਼ਿਆਦਾ ਪਤਲਾ ਵੀ ਨਹੀਂ ਕਰਨਾ ਆਪਾਂ। ਅਗਰ ਤੁਹਾਨੂੰ ਲੱਗਦਾ ਕਿ ਕੱਚਾ, ਤਾਂ ਤੁਸੀਂ ਹਲਕਾ ਪਾਣੀ ਪਾ ਕੇ ਉਹਨੂੰ ਦੁਬਾਰਾ ਭੁੰਨੋ। ਕੋਈ ਗੰਢ ਨਹੀਂ ਰਹਿਣੀ ਚਾਹੀਦੀ, ਜ਼ਰੂਰ ਧਿਆਨ ਰੱਖਣਾ। ਆਪਾਂ ਨੇ ਆਲੂ ਪਹਿਲਾਂ ਹੀ ਮੈਸ਼ ਕਰਕੇ ਰੱਖ ਲਏ ਸੀਗੇ, ਕਿਉਂਕਿ ਘੱਟ ਸਮਾਂ ਲੱਗਦਾ ਫਿਰ। ਦੇਖੋ, ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਭੁੱਜ ਗਿਆ। ਆਪਾਂ ਹੁਣ ਇਹਦੇ ਵਿੱਚ ਜੋ ਆਲੂ ਕੀਤੇ ਹੋਏ ਸੀਗੇ ਆਪਣੇ, ਮੈਸ਼ ਕੀਤੇ, ਆਪਾਂ ਇਹਨਾਂ ਦੇ ਵਿੱਚ ਮਿਕਸ ਕਰਾਂਗੇ। ਧਨੀਆ ਵੀ ਪਾਇਆ ਸੀ ਆਪਾਂ ਇਹਨਾਂ ਦੇ ਵਿੱਚ ਕੱਟ ਕੇ, ਉਹ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸਾਰੀਆਂ ਚੀਜ਼ਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਈਆਂ ਨੇ। ਮਿਕਸ ਕਰਨ ਤੋਂ ਬਾਅਦ ਇਹ ਦੇਖੋ, ਆਲੂ ਵੀ ਜੀ ਗੰਢ ਨਹੀਂ ਰਹਿਣੀ ਚਾਹੀਦੀ। ਤੁਹਾਡੇ ਕੋਲ ਤਾਂ ਤੁਰੰਤ ਆਲੂ ਤੁਸੀਂ ਕਰਨੇ ਤਾਂ ਮੈਸ਼ ਤੁਰੰਤ ਕਰ ਲਓ, ਨਹੀਂ ਤਾਂ ਪਹਿਲਾਂ ਹੀ ਕਰਕੇ ਰੱਖ ਲਓ। ਗਰਮ ਹੋਣ 'ਤੇ ਇਹ ਆਪਣੇ ਆਪ ਹੀ ਮੈਸ਼ ਹੋ ਜਾਣਗੇ। ਇਹਦੇ ਵਿੱਚ ਪਾਵਾਂਗੇ ਆਪਾਂ ਹਲਦੀ, ਕਿਉਂਕਿ ਹਲਦੀ ਆਪਾਂ ਪਹਿਲਾਂ ਮੱਕੀ ਦੇ ਦਾਣੇ 'ਚ ਪਾਈ ਜੋ ਕਿ ਬਿਲਕੁਲ ਥੋੜ੍ਹੀ ਪਾਈ ਸੀ। ਹੁਣ ਆਪਾਂ ਹਲਦੀ ਹੋਰ ਪਾਵਾਂਗੇ ਔਰ ਥੋੜ੍ਹਾ ਹੀ ਆਲੂਆਂ ਦੇ ਹਿਸਾਬ ਨਾਲ ਨਮਕ ਪਾਵਾਂਗੇ।
ਹਾਂਜੀ, ਆਪਾਂ ਇਹਦੇ ਵਿੱਚ ਜੋ ਮਸਾਲੇ ਐਡ ਕਰਾਂਗੇ ਉਹ ਪਾਈ ਥੋੜੀ ਦੇਗੀ ਮਿਰਚ, ਜ਼ਿਆਦਾ ਨਹੀਂ, ਥੋੜੀ ਜਿਹੀ ਪਾਈ ਆ। ਥੋੜਾ ਧਨੀਆ ਪਾਊਡਰ, ਧਨੀਆ ਪਾਊਡਰ, ਕਿਉਂਕਿ ਆਪਾਂ ਪਹਿਲਾਂ ਸਾਬਤ ਧਨੀਆ ਨਹੀਂ ਪਾਇਆ। ਥੋੜਾ ਪਾਵਾਂਗੇ ਗਰਮ ਮਸਾਲਾ, ਥੋੜਾ ਪਾਵਾਂਗੇ ਚੰਕੀ ਚਾਟ ਮਸਾਲਾ, ਕਿਉਂਕਿ ਇਹ 'ਚ ਚੰਕੀ ਚਾਟ ਮਸਾਲਾ ਬਹੁਤ ਹੀ ਟੇਸਟ ਦਿੰਦਾ ਫਿਰ ਜਦ ਆਪਾਂ ਉਹਨਾਂ ਨੇ। ਇਹ ਮੈਂ ਸਟੀਲ ਦਾ ਅੱਧਾ ਚਮਚਾ ਲਿਆ। ਥੋੜੀ ਪਾਈ ਹੈ ਸੁੰਡ, ਥੋੜਾ ਪਾਵਾਂਗੇ ਆਪਾਂ ਹਿੰਗ, ਕਿਉਂਕਿ ਹਿੰਗ ਸਬਜ਼ੀ ਔਰ ਮੈਂ ਟਿੱਕੀਆਂ ਵਿੱਚ ਵੀ ਬਹੁਤ ਟੇਸਟ ਦਿੰਦੀ ਆ। ਧਨੀਆ ਆਪਾਂ ਹਰਾ ਵਿੱਚ ਪਹਿਲਾਂ ਹੀ ਪਾ ਲਿਆ ਸੀਗਾ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਨਾਂ ਨੂੰ ਵੀ ਆਪਾਂ ਇਹਨਾਂ ਦੇ ਵਿੱਚ ਟਿੱਕੀਆਂ ਦੇ ਹੀ ਪਕਾਵਾਂਗੇ, ਸੌਰੀ, ਇਹਦੇ ਪੇਸਟ ਦੇ ਵਿੱਚ ਹੀ ਤੇ ਆਪਾਂ ਪਕਾਵਾਂਗੇ। ਆਪਾਂ ਇਹਨੂੰ ਸਾਰੇ ਮਸਾਲੇ ਪੱਕਣੇ ਚਾਹੀਦੇ, ਨਹੀਂ ਤਾਂ ਕੱਚਿਆਂ ਦਾ ਸਵਾਦ ਆਉਂਦਾ ਵਾ। ਚੰਗੀ ਤਰ੍ਹਾਂ ਸਾਰਿਆਂ 'ਚ ਮਸਾਲੇ ਆਪਾਂ ਮਿਕਸ ਕਰਾਂਗੇ। ਥੋੜਾ ਪਾਵਾਂਗੇ ਇਹਨਾਂ ਦੇ ਵਿੱਚ ਲਾਸਟ ਤੇ ਘਿਓ, ਕਿਉਂਕਿ ਘਿਓ ਆਪਾਂ ਇਸ ਲਈ ਪਾ ਰਹੇ ਹਾਂ ਕਿ ਨਾਲ ਚਿਪਕਦਾ। ਆਪਾਂ ਇੱਕ ਚਮਚਾ ਘਿਓ ਦਾ ਪਾਉਣਾ। ਘਿਓ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਈਏ। ਇੱਕ ਤੋਂ ਦੋ ਮਿੰਟ ਲਈ ਪਕਾਓ। ਮਸਾਲੇ ਸਾਰੇ ਦੇ ਵਿੱਚ ਪਾਏ ਨੇ ਜੋ ਚੰਗੀ ਤਰ੍ਹਾਂ ਐਡ ਹੋ ਜਾਣਗੇ। ਮਿਕਸ ਹੋਣ ਦੇ ਨਾਲ ਮਸਾਲੇ ਜਿਹੜੇ ਪੱਕ ਜਾਂਦੇ ਆ, ਤਾਂ ਮਸਾਲਿਆਂ ਦਾ ਟੇਸਟ ਫਿਰ ਵੱਖਰਾ ਨਹੀਂ ਆਉਂਦਾ। ਥੋੜੀ ਪਾਵਾਂਗੇ ਆਪਾਂ ਇਹ 'ਚ ਕਾਲੀ ਮਿਰਚ, ਕਿਉਂਕਿ ਕਾਲੀ ਮਿਰਚ ਦਾ ਵੀ ਵੱਖਰਾ ਹੀ ਟੇਸਟ ਹੋਏਗਾ। ਹਾਂਜੀ, ਆਪਣਾ ਪੇਸਟ ਤਿਆਰ ਹੈ। ਆਪਾਂ ਹੁਣ ਗੈਸ ਬੰਦ ਕਰ ਦਿਆਂਗੇ ਕਿਉਂਕਿ ਸਭ ਮਿਕਸ ਹੋ ਗਿਆ। ਆਪਾਂ ਇਹਨੂੰ ਠੰਡਾ ਹੋਣ ਲਈ ਛੱਡਾਂਗੇ। ਚਾਰ ਤੋਂ ਪੰਜ ਮਿੰਟ ਦੇ ਵਿੱਚ ਹੀ ਠੰਡਾ ਹੋ ਜਾਣਾ ਇਹਨੇ। ਇਹ ਹੁਣ ਠੰਡਾ ਹੋਣ ਆਪਾਂ ਇਹਨਾਂ ਨੂੰ ਛੱਡਾਂਗੇ ਕਿਉਂਕਿ ਠੰਡਾ ਹੋ ਜਾਵੇ, ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਟਿੱਕੀਆਂ ਤਿਆਰ। ਹਾਂ ਭਈਆ, ਜੋ ਆਪਾਂ ਪੇਸਟ ਤਿਆਰ ਕੀਤਾ ਸੀ ਉਹ ਠੰਡਾ ਹੋ ਗਿਆ। ਆਓ ਆਪਾਂ ਇਹਨਾਂ ਨੇ ਹੁਣ ਥੋੜਾ ਟਿੱਕੀਆਂ ਬਣਾ ਕੇ ਰੱਖਦੇ ਹਾਂ। ਥੋੜਾ ਹੱਥਾਂ ਨੂੰ ਘਿਓ ਲਾਵਾਂਗੇ ਕਿਉਂਕਿ ਨਾਲ ਨਾ ਚਿਪਕਣ। ਥੋੜਾ ਥੋੜਾ ਘਿਓ ਲਾਉਂਦੇ ਰਹਾਂਗੇ ਤਾਂ ਆਪਾਂ ਇਹਨਾਂ ਟਿੱਕੀਆਂ ਬਣਾ ਕੇ ਰੱਖ ਲਾਂਗੇ। ਇਸ ਤਰ੍ਹਾਂ ਪੇੜੇ ਲਵਾਂਗੇ ਆਪਾਂ, ਪੇੜੇ ਦੀ ਤਰ੍ਹਾਂ ਗੁਲਾਈ ਕਰਕੇ ਬੜੇ ਸੋਹਣੇ ਬਣ ਜਾਂਦੀਆਂ ਨੇ। ਆਪਾਂ ਸਭ ਤੋਂ ਪਹਿਲਾਂ ਟਿੱਕੀਆਂ ਹੀ ਬਣਾ ਕੇ ਤਿਆਰ ਕਰਕੇ ਰੱਖਾਂਗੇ।
ਫਿਰ ਉਸ ਤੋਂ ਬਾਅਦ ਆਪਾਂ ਕੜਾਹ ਫਰਾਈ ਪੈਨ ਲਵਾਂਗੇ। ਫਰਾਈ ਪੈਨ ਲੈਣ ਦੇ ਨਾਲ ਆਪਾਂ ਉਹਦੇ ਵਿੱਚ ਟਿੱਕੀਆਂ ਫਰਾਈ ਕਰਾਂਗੇ। ਬਹੁਤ ਹੀ ਘੱਟ ਘਿਓ ਦੇ ਵਿੱਚ ਫਰਾਈ ਕਰਾਂਗੇ ਆਪਾਂ। ਲਓ ਜੀ, ਆਪਾਂ ਟਿੱਕੀਆਂ ਇੱਕ ਇੱਕ ਕਰਕੇ ਤਿਆਰ ਕਰ ਰਹੇ ਹਾਂਗੇ। ਆਪਾਂ ਫਰਾਈ ਪੈਨ ਧਰ ਦਿੱਤਾ। ਫਰਾਈ ਪੈਨ ਨੂੰ ਆਪਾਂ ਗਰਮ ਕਰਾਂਗੇ। ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਘਿਓ, ਜ਼ਿਆਦਾ ਨਹੀਂ ਪਾਉਣਾ ਆਪਾਂ, ਕਿਉਂਕਿ ਜ਼ਿਆਦਾ ਘਿਓ ਵਾਲੀਆਂ ਆਪਾਂ ਟਿੱਕੀਆਂ ਨਹੀਂ ਬਣਾਵਾਂਗੇ, ਸਿਰਫ ਦੋ ਤਿੰਨ ਚਮਚੇ ਦਾ ਹੀ ਟਿੱਕੀਆਂ ਬਣਾਵਾਂਗੇ। ਹੁਣ ਘਿਓ ਗਰਮ ਹੁੰਦਾ ਤੇ ਆਪਾਂ ਇੱਧਰ ਜੋ ਸੀਗੀਆਂ ਟਿੱਕੀਆਂ ਸਾਰੇ ਪੀਸ ਬਣਾ ਕੇ ਰੱਖ ਲਏ ਹੈਗੇ। ਪੀਸ ਬੜੇ ਸੋਹਣੇ ਬਣੇ ਹੈਗੇ, ਦੇਖਿਓ ਤੁਸੀਂ, ਖਾਣ ਦੇ ਵਿੱਚ ਬਹੁਤ ਹੀ ਟੇਸਟ ਬਣਦੇ ਨੇ। ਕਦੇ ਵੀ ਮੱਕੀ ਦੇ ਦਾਣੇ ਹੁਣ ਸੁੱਟੋ ਨਾ, ਬੱਚਿਆਂ ਨੂੰ ਕਿਸੇ ਤਰ੍ਹਾਂ ਵੀ ਇਹਨਾਂ ਨੂੰ ਖਿਲਾਓ। ਕੁਛ ਪੀਸ ਦੇ ਉੱਪਰ ਆਪਾਂ ਇਹਦੇ ਵਿੱਚ ਉਹਦਾ ਬੂਰ ਆਪਣਾ ਲਾਵਾਂਗੇ, ਜੋ ਪਾਊਡਰ ਬਣਾ ਕੇ ਰੱਖਿਆ ਹੋਇਆ ਮੇਰਾ ਨਾਰੀਅਲ ਦਾ, ਉਹ ਵੀ ਆਪਾਂ ਲਾਵਾਂਗੇ। ਆਪਾਂ ਥੋੜ੍ਹਾ ਨਾਰੀਅਲ ਦਾ ਪਾਊਡਰ ਵੀ ਲੈ ਲਿਆ। ਆਪਾਂ ਥੋੜ੍ਹਾ ਕੁਛ ਪੀਸ ਦੇ ਉੱਪਰ ਇਹ ਵੀ ਲਾਵਾਂਗੇ, ਪਰ ਵੈਸੇ ਵੀ ਤੁਸੀਂ ਬਣਾਉਣਾ ਹੈ ਇਕੱਲੇ ਪੀਸ ਵੀ ਬਣ ਜਾਂਦੇ ਨੇ, ਬੜੇ ਸੋਹਣੇ ਬਣਦੇ ਨੇ। ਆਓ ਆਪਾਂ ਟਿੱਕੀਆਂ ਕਰਦੇ ਹਾਂ ਤਿਆਰ। ਆਪਾਂ ਪਹਿਲਾਂ ਨਾਰੀਅਲ ਦਾ ਬੂਰਾ ਲਾ ਕੇ ਹੀ ਪਾਊਡਰ ਦਾ ਤੁਹਾਨੂੰ ਦਿਖਾ ਦਿੰਨੇ ਹਾਂ, ਪਰ ਪਾਊਡਰ ਵਿੱਚ ਰਹੇਗਾ ਜ਼ਰੂਰ, ਇਹ ਨਾ ਕਹਿਣਾ ਮੁੜ ਕੇ ਕਿ ਬਾਹਰ ਵਿੱਚ ਰਹਿੰਦਾ ਵਾ। ਹਾਂ ਲਓ ਜੀ, ਤੁਸੀਂ ਇਕੱਲਾ ਵੀ ਇਹਨੂੰ ਇਕੱਲੇ ਨੂੰ ਵੀ ਪਾ ਸਕਦੇ ਹੋਗੇ। ਆਪਾਂ ਇਕੱਲਾ ਵੀ ਪੀਸ ਪਾ ਦਿੱਤਾ ਬਿਨਾਂ ਬੂਰੇ ਤੋਂ। ਜਿੱਦਾਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਲਾ ਸਕਦੇ ਹੋ। ਅਗਰ ਤੁਹਾਡੇ ਕੋਲੇ ਬ੍ਰੈਡ ਪਿਆ ਤਾਂ ਤੁਸੀਂ ਬ੍ਰੈਡ ਦਾ ਵੀ ਛੋਟੇ ਛੋਟੇ ਕਰਕੇ ਪੀਸ ਉਹਦੇ ਪਾਊਡਰ ਤਿਆਰ ਕਰਕੇ ਇਹਦੇ ਵਿੱਚ ਉਹ ਵੀ ਲਾ ਸਕਦੇ ਹੋ। ਆਪਾਂ ਇੱਕ ਹੁਣ ਇੱਕ ਇੱਕ ਕਰਕੇ ਆਪਾਂ ਸਾਰੇ ਟਿੱਕੀਆਂ ਤਿਆਰ ਕਰਾਂਗੇ। ਹਾਂਜੀ, ਆਪਣੀਆਂ ਟਿੱਕੀਆਂ ਬਣ ਰਹੀਆਂ ਨੇ। ਦੇਖੋ, ਬਹੁਤ ਸੋਹਣੀ ਟਿੱਕੀ ਪੱਕ ਰਹੀ ਹੈਗੀ, ਕਿਸੇ ਪਾਸੇ ਕੱਚੀ ਵੀ ਨਹੀਂ ਰਹੀ। ਪਰ ਜ਼ਿਆਦਾ ਆਪਾਂ ਤੇਲ ਨਹੀਂ ਪਾ ਰਹੇ, ਕਿਉਂਕਿ ਜ਼ਿਆਦਾ ਤੇਲ ਵੀ ਬਿਮਾਰੀਆਂ ਨੂੰ ਸੱਦਾ ਦਿੰਦਾ ਵਾ, ਇਸ ਲਈ ਆਪਾਂ ਘੱਟ ਤੇਲ 'ਤੇ ਹੀ ਪਕਾਈਆਂ ਨੇ। ਤੁਸੀਂ ਵੀ ਘੱਟ ਤੇਲ 'ਤੇ ਪਕਾਓ। ਅਗਰ ਤੁਸੀਂ ਪੂਰੇ ਘਿਓ ਦੇ ਵਿੱਚ ਤਲਣੀ ਚਾਹੁੰਦੇ ਹੋ, ਉਹ ਤੁਹਾਡੀ ਆਪਣੀ ਇੱਛਾ ਗੀ, ਪਰ ਮੈਂ ਪੂਰੇ ਘਿਓ ਦੇ ਵਿੱਚ ਨਹੀਂ ਤਲਾਂਗੀ। ਥੋੜ੍ਹਾ ਘਿਓ ਪਾ ਕੇ ਇੱਦਾਂ ਫਰਾਈ ਪੈਨ ਨੂੰ ਹਿਲਾਉਂਦੇ ਰਹੋ, ਘਿਓ ਆਪਣੇ ਆਪ ਥੱਲੇ ਆ ਜਾਂਦਾ।
ਟਿੱਕੀ ਆਪਣੀ ਕਰਕੇ ਬੜੀ ਸੋਹਣੀ ਬਣ ਰਹੀ ਆ। ਅਗਰ ਤੁਸੀਂ ਨਹੀਂ ਵੀ ਉਹਦਾ ਪਾਊਡਰ ਲਾਉਣਾ ਨਾਰੀਅਲ ਦਾ, ਨਾ ਲਾਓ, ਉਹ ਤੁਹਾਡੇ ਤੇ ਆਪਣੇ ਤੇ ਇੱਛਾ ਵੀ। ਪਰ ਮੈਂ ਇਹਦੇ ਇੱਕ ਦੋ ਟਿੱਕੀ 'ਚ ਹੀ ਲਾਇਆ, ਜ਼ਿਆਦਾ 'ਚ ਨਹੀਂ ਲਾਇਆ ਵਾ। ਇਹ ਥੋੜ੍ਹਾ ਪੀਸ ਕੱਚਾ ਆਪਣਾ, ਹਾਲੇ ਘੱਟ ਸੇਕ 'ਤੇ ਪਕਾ ਰਹੇ ਕਿ ਅੰਦਰ ਤੱਕ ਟਿੱਕੀ ਦੇ ਪੀਸ ਪੱਕ ਜਾਣ। ਆਪਾਂ ਇਹਨਾਂ 'ਤੇ ਵੀ ਨਹੀਂ ਲਾਵਾਂਗੇ। ਤੁਸੀਂ ਕੋਈ ਹੋਰ ਸ਼ੇਪ ਦੇਣੀ ਚਾਹੁੰਦੇ ਹੋ, ਤੁਸੀਂ ਹੋਰ ਸ਼ੇਪ ਵੀ ਦੇ ਸਕਦੇ ਹੋ, ਉਹ ਵੀ ਮੈਂ ਤੁਹਾਨੂੰ ਦੱਸਾਂਗੀ। ਉਹ ਥੋੜ੍ਹਾ ਜ਼ਿਆਦਾ ਘਿਓ ਲੱਗੇਗਾ, ਇਸ ਲਈ ਮੈਂ ਉਹ ਜ਼ਿਆਦਾ ਸ਼ੇਪ ਨਹੀਂ ਦੇਵਾਂਗੀ ਉਹਨਾਂ ਦੀ, ਪਰ ਮੈਂ ਦੋ ਚਾਰ ਕੁ ਪੀਸ ਹੀ ਤਿਆਰ ਕਰਾਂਗੀ ਉਹਨਾਂ ਦੇ। ਹਾਂਜੀ, ਆਪਣਾ ਟਿੱਕੀਆਂ, ਹਾਂਜੀ, ਆਪਾਂ ਇੱਕ ਤਰ੍ਹਾਂ ਦੀ ਸ਼ੇਪ ਵਾਲੀਆਂ ਟਿੱਕੀਆਂ ਤਾਂ ਪਕਾ ਲਈਆਂ ਤੇ ਦੋ ਪੀਸ ਆਪਾਂ ਇੱਦਾਂ ਦੇ ਪਕਾਏ ਨੇ, ਤੇ ਜਿਹੜੇ ਹੋਰ ਦੂਸਰੇ ਆ ਉਹ ਥੋੜ੍ਹਾ ਘਿਓ ਜ਼ਿਆਦਾ ਲੱਗੇਗਾ, ਉਹ ਆਪਾਂ ਘਿਓ ਦੇ ਵਿੱਚ ਜ਼ਿਆਦਾ 'ਚ ਫਰਾਈ ਕਰਾਂਗੇ। ਉਹ ਥੋੜ੍ਹਾ ਜ਼ਿਆਦਾ ਘਿਓ ਦੇ ਵਿੱਚ ਫਰਾਈ ਹੋਣਗੇ। ਇਹ ਆਪਾਂ ਘੱਟ ਘਿਓ ਦੇ ਵਿੱਚ ਫਰਾਈ ਕੀਤੇ ਨੇ, ਅੰਦਰ ਤੱਕ ਪੱਕ ਜਾਣਗੇ ਕਿਉਂਕਿ ਆਪਾਂ ਘੱਟ ਸੇਕ 'ਤੇ ਬਣਾ ਰਹੇ ਹਾਂ ਇਹਨਾਂ ਨੂੰ। ਕਦੇ ਵੀ ਚੀਜ਼ ਬਣਾਉਣੀ ਹੈ ਤਾਂ ਘੱਟ ਸੇਕ 'ਤੇ ਪਕਾਓ, ਅੰਦਰ ਤੱਕ ਪੱਕ ਜਾਂਦੀ ਹੈ ਚੀਜ਼, ਨਹੀਂ ਤਾਂ ਬਾਹਰ ਤੋਂ ਲਾਲ ਹੋ ਜਾਂਦਾ। ਆਪਾਂ ਸਮਝ ਲੈਂਦੇ ਹਾਂ ਕਿ ਇਹ ਚੀਜ਼ ਤਿਆਰ ਹੋ ਗਈ ਹੈ, ਪਰ ਅੰਦਰ ਤੋਂ ਬਿਲਕੁਲ ਕੱਚੀ ਰਹਿ ਜਾਂਦੀ ਹੈ। ਜ਼ਿਆਦਾ ਤੇਲ 'ਚ ਪਾਉਣਾ, ਤੁਸੀਂ ਜ਼ਿਆਦਾ ਫਰਾਈ ਕਰਨਾ ਚਾਹੁੰਦੇ ਹੋ, ਜ਼ਿਆਦਾ ਤੇਲ ਵਾਲੀ ਚੀਜ਼ ਖਾਣੀ ਚਾਹੁੰਦੇ ਹੋ ਤਾਂ ਤੁਸੀਂ ਜ਼ਿਆਦਾ ਬਣਾ ਸਕਦੇ ਹੋ, ਪਰ ਮੈਂ ਘੱਟ ਤੇਲ ਦੇ ਵਿੱਚ ਹੀ ਇਹਦਾ ਬਣਾਵਾਂਗੀ। ਆਪਣਾ ਘਿਓ ਗਰਮ ਹੋ ਗਿਆ, ਆਪਾਂ ਹੁਣ ਪਾਵਾਂਗੇ ਇਹਦੇ ਵਿੱਚ ਦੂਜੇ ਰੋਲ ਜੋ ਗੋਲ ਬਣਾਏ ਸੀ। ਆਪਾਂ ਜਿੰਨੀ ਮਰਜ਼ੀ ਸ਼ੇਪ ਚੀਜ਼ ਨੂੰ ਦੇ ਲਓ, ਉਨੀ ਹੀ ਚੀਜ਼ ਤਿਆਰ ਹੋ ਜਾਂਦੀ ਹੈ। ਇਹ ਘਿਓ ਜ਼ਿਆਦਾ ਲੈਣਗੇ, ਆਪਾਂ ਇਹਨਾਂ ਜ਼ਿਆਦਾ ਘਿਓ ਦੇ ਵਿੱਚ ਤਲਾਂਗੇ। ਟਿੱਕੀਆਂ ਤੁਸੀਂ ਘੱਟ ਕਰੋ, ਤੁਹਾਡੀ ਇੱਛਾ ਹੁੰਦੀ ਆ। ਹਾਂਜੀ, ਆਪਾਂ ਇਹਨੂੰ ਜ਼ਿਆਦਾ ਘਿਓ ਦੇ ਵਿੱਚ ਹੀ ਫਰਾਈ ਕਰਨਾ। ਚੰਗੀ ਤਰ੍ਹਾਂ ਇਹਦੇ ਉੱਪਰ ਵੀ ਘਿਓ ਪਾਉਂਦੇ ਰਹੋ, ਇਹ ਉੱਪਰੋਂ ਵੀ ਪੱਕ ਜਾਵੇ, ਨਹੀਂ ਤਾਂ ਕੱਚਾ ਰਹਿੰਦਾ ਤਾਂ ਫਿਰ ਨਾਲ ਬਾਅਦ ਦੇ ਵਿੱਚ ਇਹ ਫਰਾਈ ਪੈਨ ਦੇ ਨਾਲ ਲੱਗ ਜਾਏਗਾ। ਹਾਂਜੀ, ਆਪਣੇ ਰੋਲ ਵੀ ਪੱਕ ਕੇ ਤਿਆਰ ਹੋਣ ਵਾਲੇ ਨੇ। ਘਿਓ ਦੇ ਵਿੱਚ ਚੰਗੀ ਤਰ੍ਹਾਂ ਪੱਕ ਤਾਂ ਜਾਂਦੇ ਆ, ਪਰ ਘਿਓ ਜ਼ਿਆਦਾ ਹੋ ਜਾਂਦਾ, ਇਸ ਲਈ ਆਪਾਂ ਘਿਓ ਘੱਟ ਹੀ ਵਰਤਦੇ ਹਾਂ। ਦੇਖੋ ਕਿੰਨੇ ਸੋਹਣੇ ਬਣ ਰਹੇ ਨੇ।
ਆਪਾਂ ਘਿਓ ਨੂੰ ਹੌਲੀ ਹੌਲੀ ਜਿੱਦਾਂ ਆਪਾਂ ਪੂਰੀਆਂ ਦੇ ਉੱਪਰ ਪਾਉਂਦੇ ਹਾਂ, ਪੂੜੀ ਬਣਾਉਂਦੇ ਹਾਂ, ਤਾਂ ਉੱਦਾਂ ਵਿੱਚ ਪਾ ਕੇ ਪਕਾ ਲਓ। ਆਪਣੇ ਇਹ ਰੋਲ ਤਿਆਰ ਹੋਣ ਲੱਗੇ ਨੇ। ਆਪਣੇ ਰੋਲ ਵੀ ਤਿਆਰ ਹੋ ਗਿਆ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਔਰ ਲਾਈਕ ਔਰ ਕਮੈਂਟ ਕਰੋ। ਵੱਧ ਤੋਂ ਵੱਧ ਸਮਾਂ ਮੇਰੇ ਚੈਨਲ ਨੂੰ ਦੇਖੋ, ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਹਾਂਜੀ, ਆਪਣੀ ਆਲੂ ਮੱਕੀ ਦੀ ਟਿੱਕੀ ਤਿਆਰ ਹੈ। ਆਪਾਂ ਟਿੱਕੀ ਵੀ ਬਣਾਈ ਆ ਅਤੇ ਗੋਲ ਆਪਾਂ ਨੇ ਰੋਲ ਵੀ ਬਣਾਏ ਆ। ਤੁਸੀਂ ਜੋ ਵੀ ਸ਼ੇਪ ਦੇਣਾ ਚਾਹੁੰਦੇ ਆ, ਸਾਰੀਆਂ ਚੀਜ਼ਾਂ 'ਚੋਂ ਸ਼ੇਪ ਦੇ ਸਕਦੇ ਹੋ। ਆਪਾਂ ਟਿੱਕੀਆਂ ਵੀ ਬਣਾਈਆਂ ਨੇ। ਟਿੱਕੀ ਬਹੁਤ ਹੀ ਘੱਟ ਘਿਓ ਦੇ ਵਿੱਚ ਬਣੀ ਆ, ਪਰ ਜਿਹੜੇ ਰੋਲ ਸੀ ਉਹ ਘੱਟ ਘਿਓ ਦੇ ਵਿੱਚ ਨਹੀਂ ਬਣਦੇ ਸੀ। ਆਪਾਂ ਥੋੜ੍ਹਾ ਇਹਨਾਂ ਨੂੰ ਘਿਓ ਜ਼ਿਆਦਾ ਲਾਇਆ। ਤੁਸੀਂ ਸੌਸ ਨਾਲ ਖਾ ਲਓ, ਤੁਸੀਂ ਚਟਨੀ ਨਾਲ ਖਾਓ, ਧਨੀਏ ਦੀ ਨਾਲ, ਪਰ ਮੇਰੇ ਕੋਲ ਸੌਸ ਹੈ, ਮੈਂ ਸੌਸ ਦੇ ਨਾਲ ਹੀ ਖਾਵਾਂਗੀ। ਰੋਲ ਔਰ ਟਿੱਕੀਆਂ ਦੋਨੋਂ ਚੀਜ਼ਾਂ ਮੱਕੀ ਦੇ ਤਿਆਰ ਨੇ। ਕਦੇ ਵੀ ਮੱਕੀ ਨੂੰ ਬੇਕਾਰ ਨਾ ਮਤ ਸੁੱਟੋ, ਜੋ ਛੱਲੀ ਹੁੰਦੀ ਆਪਾਂ ਸੁੱਟ ਦਿੰਦੇ ਹਾਂ ਕਿ ਚਲੋ ਬੇਕਾਰ, ਬੇਕਾਰ ਨਹੀਂ ਹੁੰਦੀ। ਦੇਖੋ ਕਿੰਨੇ ਸੋਹਣੇ ਰੋਲ ਔਰ ਟਿੱਕੀਆਂ ਪੱਕੀਆਂ ਨੇ। ਆਓ ਜੀ, ਟਿੱਕੀ ਰੋਲ ਤਿਆਰ ਨੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਸ਼ੇਪ ਦੇ ਵਿੱਚ ਤਿਆਰ ਹੋਈਆਂ ਨੇ ਟਿੱਕੀ ਔਰ ਰੋਲ।